ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਰ ਤੁਹਾਡੇ ਲਈ ਮਿੱਤਰੋ ਹੈਗੀ ਆ ਟਿਕਾਣੇ ਦੀ। ਟਿਕਾਣਾ ਕਿਹੜਾ ਵਾ? ਛੋਟਾ ਘਰ ਪਿੰਡ। ਤੇ ਛੋਟਾ ਘਰ ਪਿੰਡ ਕਿੱਥੇ ਆ? ਵੱਡੇ ਘਰ ਪਿੰਡ ਦਾ ਗਵੰਡੀ ਪਿੰਡ ਆ, ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ। ਤੇ ਮਿੱਤਰੋ ਘੈਂਟ ਬਾਈ ਕੇ ਘਰੇ ਇਸ ਟਾਈਮ ਮੈਂ ਮੌਜੂਦ ਆ ਤੇ ਬਾਈ ਹਰਪ੍ਰੀਤ ਆ। ਮਿੱਤਰੋ ਹਰਪ੍ਰੀਤ ਦਾ ਨਾਂ ਬਹੁਤ ਵੱਡਾ ਵਪਾਰ ਲੈਣ ਦੇ ਵਿੱਚ, ਤੋਕੜਾਂ ਗੱਬਣਾਂ ਦਾ ਗਹਿਣਾ ਕਹਿੰਦੇ ਆ ਇਹਨੂੰ। ਕਹਿੰਦੇ ਤੋਕੜਾਂ ਗੱਬਣਾਂ ਲਿਆਉਂਦਾ ਤੇ ਹਰਪ੍ਰੀਤ ਹੀ ਲਿਆਉਂਦਾ, ਪਤਾ ਨਹੀਂ ਕਿੱਥੋਂ ਚੰਦਰਾ ਖੋਲ ਲਿਆਉਂਦਾ। ਪਰਸੋਂ ਚੌਥੇ ਲੱਭਦੇ ਫਿਰਦੇ, ਕਹਿੰਦੇ ਹਰਪ੍ਰੀਤ ਨੂੰ ਮਿਲ ਕੇ ਜਾਣਾ। ਫਿਰ ਐਡਰੈਸ ਦੱਸਿਆ, ਫਿਰ ਇਹਦੇ ਘਰੇ ਭੇਜਿਆ ਤੇ ਚੰਦਰੇ ਨੇ ਮੈਂਹ ਵੀ ਉਹਨਾਂ ਨੂੰ ਦੇਤੀ, ਪਰ ਦਲਾਲੀ ਨਹੀਂ ਦਿੱਤੀ ਹਜੇ ਤੀਕ। ਉਹ ਵੀ ਕਰਦੇ ਗੱਲਬਾਤ। ਆਜੋ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਹਰਪ੍ਰੀਤ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਸਰਬੇ।
ਕਿਵੇਂ ਆ ਵੱਡੇ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਪੂਰੀ ਚੜ੍ਹਦੀ ਕਲਾ ਜੀ।
ਸਿਹਤਾਂ ਤੇ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਆ? ਚਲੋ ਠੀਕ ਆ। ਹਰਪ੍ਰੀਤ, ਗੱਲ ਇਹ ਆ ਵੀ ਮਈਆਂ ਮੰਨੀ ਬੈਠਾ ਦੋ, ਜਦੋਂ ਇੱਧਰ ਨੂੰ ਮੂੰਹ ਕਰਦਾ, ਜਦੋਂ ਉਧਰ ਨੂੰ ਮੂੰਹ ਕਰਦਾ, ਐ ਜੇ ਦਿਲ ਕਰਦਾ ਵੀ ਕਿਹੜੀ ਨੂੰ ਚੰਗੀ ਕਵਾਂ ਤੇ ਕਿਹੜੀ ਨੂੰ ਮਾੜੀ ਕਵਾਂ।
ਹਾਂਜੀ
ਹੁਣ ਮੈਨੂੰ ਐਂ ਦੱਸ ਵੀ ਤੂੰ ਆਪ ਹੀ ਕਹਿ ਅੱਜ ਮਾੜੀ ਕਿਹੜੀ ਆ, ਚੰਗੀ ਨਹੀਂ ਕਹਿਣਾ।
ਬਈ, ਦੋਨੇ ਹੀ ਬਹੁਤ ਚੰਗੀਆਂ, ਮਾੜੀ ਕੋਈ ਵੀ ਨਹੀਂ।
ਦੋਨੇ ਮਾੜੀਆਂ। ਠੀਕ ਹੈ। ਅੱਛਾ ਹਰਪ੍ਰੀਤ, ਗੱਲ ਇਹ ਆ ਵੀ ਆਹ ਮੈਂ ਇਹਦੇ ਬਾਰੇ ਦੱਸ ਕੀ ਡਿਟੇਲ ਆ।
ਹਾਂ, ਇਹ ਬਾਈ ਜੋ ਮੈਂ ਸੱਜਰ ਸੂੰਦੀ, ਤੀਜਾ ਸੂਆ ਸੂੰਦੀ ਆ, 16 ਕਿਲੋ ਪੀਕ ਵਾਲਾ ਦੁੱਧ ਦਿੰਦੀ ਮੈਂ।
ਠੀਕ ਆ। ਇਹਦਾ ਇਹ ਹੁਣ ਕਿੰਨੇ ਚਿਰ ਦੀ ਗੱਭਣ ਆ ਬਾਈ?
ਹਾਂ, ਸੱਜਰ ਸੁੰਦੀ। ਹੁਣ ਇਹ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਚੈੱਕ ਪਾਸ ਆ? ਅੱਜ ਦੁੱਧ ਕਿੰਨਾ ਕੰਡੇ ਵਾਲਾ?
7 ਕਿਲੋ।
7 ਕਿਲੋ।
ਹਾਂ ਹਾਂਜੀ, ਕੱਟਾ ਮਗਰ ਬੱਚਾ ਜੀ।
ਬਾਡੀ ਬੁੱਢੀ ਬੜੀ ਮੈਂਹ ਦੀ ਹਨਾ ਯਾਰ। ਬੱਚਾ ਮਗਰ ਕੱਟਾ। ਗੱਲ ਇਹ ਆ ਵੀ ਪੀਕ ਲੈਵਲ ਦਾ ਦੁੱਧ ਤਾਂ ਮੰਨ ਲਿਆ, ਤੇਰੇ ਕੋਲੇ ਆ ਕੇ ਘਟਾਇਆ ਦੁੱਧ ਇਹਨੇ, ਉੱਥੋਂ ਕਿੰਨਾ ਚੋ ਕੇ ਲਿਆਇਆ ਸੀ, ਹੁਣ ਮੈਂ ਕੀ ਕਾਰਨ ਇਹਦਾ ਇੰਨਾ ਦੁੱਧ ਘੱਟ ਹੋਣ?
ਹਾਂਜੀ, 8 ਕਿਲੋ ਦੁੱਧ ਚੋਇਆ ਸੀਗਾ, ਕਿਲੋ ਦਾ ਹੀ ਫਰਕ ਪਾਇਆ ਇਹਨੇ ਮੇਰੇ ਕੋਲ।
8 ਕਿਲੋ, ਕਿਲੋ ਦਾ ਫਰਕ ਪਾਇਆ ਵੀ ਘਟਾਇਆ।
ਹਾਂ, ਇੱਕ ਦਿਨ ਹੀ ਉੱਪਰਾ ਕੀਤਾ ਇਹਨੇ।
ਅੱਛਾ ਗੱਲ ਇਹ ਆ, ਮੈਂ ਤਾਂ ਲਵਾਸ ਲੂਸ ਬੜਾ ਟਿਕਾਣੇ ਦਾ ਹਨਾ।
ਹਾਂਜੀ,
ਸੂਆ ਤੀਜੇ ਲਈ ਗੱਭਣਾ ਕਿ ਚੌਥੇ ਲਈ?
ਤੀਜੇ ਲਈ।
ਤੀਜੇ ਲਈ, 3 ਮਹੀਨਿਆਂ ਦੀ।
ਹਾਂਜੀ ਹਾਂਜੀ,
ਰੁੱਤ ਬੜੀ ਚੰਗੀ ਜੇ ਤਿਆਰ ਹੋ ਜੂ ਹਨਾ ਬਾਈ, ਲਾਜੂ ਤੀਰ ਟਿਕਾਣੇ ਜਾਵਾਂ।
ਹਾਂ ਪੂਰੇ।
ਅੱਜ ਤੂੰ ਕਿੰਨੇ ਦਾ ਲਾਉਣਾ? ਹੁਣ ਤੂੰ ਆ ਨਾ ਚੌੜਾ, ਦੇਣੀ ਕਿੰਨੇ ਦੀ ਆ ਯਾਰ?
ਇਹਦਾ ਮੁੱਲ 92 ਆ, 90 ਦੀ। ਹਾਂ, 90 ਦੀ।
ਉਹ ਯਾਰ ਕੀ ਯਾਰ ਉਹੀ ਗੱਲਾਂ ਤੇਰੀਆਂ।
ਬਸ ਮਾਨਤਾ ਨਹੀਂ ਹੋਣਾ।
ਕੱਢੀ ਬਾਹਰੋਂ ਤੋਰ ਕੇ ਦਿਖਾ ਮਾੜਾ ਜਿਹਾ। ਪਰ ਸੇ ਸੋਚੀਏ ਤਾਂ 80-85 ਹਜ਼ਾਰ ਦਾ ਮੈਂ ਦਾ ਵਜਨ ਨਹੀਂ ਬਣ ਦਿੰਦਾ। ਜਿੰਨੀ ਮੈਂ ਭਾਰੀ ਆ, ਹੁਣ ਮੈਂ ਤੈਨੂੰ ਕਵਾਂ ਕੀ ਹਨਾ, ਮੈਨੂੰ ਤਾਂ ਆਪ ਨੂੰ ਸ਼ਰਮ ਆਉਂਦੀ ਕਹਿਣ ਲੱਗਿਆ 65-70 ਤੈਨੂੰ ਕਿਵੇਂ ਲਾ। ਨਹੀਂ ਸਹੀ ਗੱਲ ਆ, ਵੱਡੀ ਬਹੁਤ ਆ, ਮੈਂ ਚੌੜੀ ਚੂੜੀ ਬੜੀ ਆ ਯਾਰ। ਖੋਲ ਲਾ, ਜਿੰਦਰੇ ਤਾਂ ਨਹੀਂ ਲਾਤੇ ਇਹਨਾਂ ਨੂੰ ਹੈਂ?
ਨਹੀਂ।
ਹਾਂ, ਲੜਾਈ ਨੂੰ ਤਗੜਾ ਘਰੇ ਤੇ ਹੁਣ ਮੱਝ ਖੁੱਲਦੀ ਨਹੀਂ ਤੇਰੇ ਤੋਂ। ਹਾਂ ਦੇਖ ਬਈ। ਨਹੀਂ ਠੀਕ ਆ। ਹਰਪ੍ਰੀਤ ਇੱਕ ਗੱਲ ਐ ਨੂੰ ਲੈ ਕੇ ਜਾਈ ਹੋਰ। ਹਰਪ੍ਰੀਤ ਮਾੜੀ ਤੋਰੀ ਵੀਰੇ, ਮੈਨੇ ਟਿਕਾਣਾ ਬੜਾ ਚੰਗਾ ਮੈਂ ਦਾ ਹਨਾ, ਤੋਰ ਤਾਰ ਮੈਂ ਦੀ ਮਜ਼ਬੂਤੀ ਮਜ਼ਬਾਤੀ ਹਨਾ। ਹਰਪ੍ਰੀਤ ਉਰੇ ਆ, ਰੱਸਾ ਫੜਾ ਉਰੇ ਆ। ਕਿੰਨੇ ਦੀ ਦੇਣੀ ਆ ਯਾਰ ਵੀਰੇ? ਹੈਂ
ਸਰਵੇ ਮਾਨਤਾ ਨਹੀਂ ਕਰਾਂਗੇ ਮੈਂ ਤਾਂ 90 ਚੋਂ।
ਨਹੀਂ ਐ ਨਾ ਕਰ ਬਾਈ, ਨਹੀਂ ਮੇਰਾ ਮਾਨ ਕਿੰਨਾ ਆ, ਆਇਆ ਵੀ ਇੰਨੀ ਵਾਟੋ ਯਾਰ।
ਤੇਰਾ 1000 ਦਾ ਮਾਨ ਕਰ ਦੂੰ, 85,000 ਨੂੰ ਮੈਨੂੰ ਮਿੰਨਤਾਂ ਕਰਦੇ ਗਏ, ਪਰ ਮੈਂ ਦਿੱਤੇ ਨਹੀਂ।
ਕਿੰਨੇ ਦੀ ਦੇ ਦੇ? 99,000 ਦੀ, 85 ਦੀ ਜਾਣ ਦੇ, ਮੈਂ ਵੀ ਤੈਨੂੰ ਘੱਟ ਨਹੀਂ।
99,000 ਨਹੀਂ ਸਰਵੇ ਹੋਣੀ, ਨਹੀਂ ਹੋਣੀਗੀ।
ਹੈਂ
ਮੈਂ ਚੰਗੀ ਵਾਲੀ ਆ, ਵਜਨ ਕਿੱਡਾ ਮੈਂ ਦਾ, ਕਿੱਡੀ ਵੱਡੀ ਮੈਂ।
ਦੱਸੀ ਭੈਣੇ ਕਿੰਨੇ ਦੀ ਜਾਣਾ?
ਹੈਂ? 83 ਦੀ, 85 ਦੀ ਨਹੀਂ, ਹੁਣ ਮੈਂਹ ਨੇ ਕਹਿਤਾ ਬਾਈ ਮੇਰੇ ਕੰਨ 'ਚ, ਕਹਿੰਦੀ 85 ਦੀ ਦਵਾ ਦੇ।
ਸੀਲ ਠੰਡੀ ਬਹੁਤ ਆ।
ਹੁਣ ਨਾ ਫਿਰ ਐਂ ਕਰੋ, ਮੈਂ ਦੀ ਆਖੇ ਤਾਂ ਮੰਨ ਲਓ ਯਾਰ, ਹਲੇ ਹੁਣ ਨਾ ਮੋੜੀ ਚੰਗਾ ਜਲਦੀ ਤਾਂ ਪੁੱਤ। ਠੀਕ ਹੈ, ਜਾ ਜਿਉਂਦੀ ਰਹਿ।
ਘਰ ਦੀ ਵੀ ਗਾਰੰਟੀ ਹੋਊ ਮਿਲਣ ਦੀ, ਹੋਰ ਦੱਸ।
ਮੈਂ ਟਿਕਾਣਾ ਹੀ ਬਹੁਤ ਆ ਮੈਂਹ ਦਾ ਯਾਰ, ਵੱਡੀ ਮੋਟੀ ਮੈਂਹ ਆ। ਹੁਣ ਇਹੋ ਜਿਹੀ ਮੈਂਹ ਤਿਆਰ ਕੀਤੀ ਹੋਵੇ ਭਾਈ ਹਨਾ, ਚੱਲ ਬਾਹਲਾ ਨਹੀਂ ਤਾਂ ਬਈ ਇੱਕ 35 40 ਤੋਂ ਤਾਂ ਡਿੱਗਦੀ ਨਹੀਂ। ਅੱਛਾ ਆਹ ਹਰਪ੍ਰੀਤ ਬਾਈ, ਇਹ ਕੀ ਡਿਟੇਲ ਆ?
ਇਹ ਬਈ ਪਹਿਲੇ ਸੂਏ ਨੇ 13 ਕਿਲੋ ਦੁੱਧ ਦਿੱਤਾ ਝੋਟੀ ਦਾ।
ਅੱਛਾ ਠੀਕ ਆ।
ਹਾਂ, ਹੁਣ ਬਈ ਦੁੱਧੋਂ ਡਰਾਈ ਆ, ਥਣ ਪਾਸ ਕਰਾਉਂਦੀ ਆ।
ਹੁਣ ਬਾਈ
ਆ 20 ਤਰੀਕ ਨੂੰ 6ਵਾਂ ਮਹੀਨਾ ਲੱਗ ਜਾਣਾ।
ਅੱਛਾ, 6ਵਾਂ ਮਹੀਨਾ।
ਹਾਂਜੀ,
ਕਾਰਨ ਕੀ ਬਣ ਗਿਆ ਦੁੱਧੋਂ ਹਟਣ ਦਾ?
ਇਹ ਬਈ ਬੱਚਾ ਮਰ ਗਿਆ।
ਅੱਛਾ, ਵੀ ਇਹਦਾ ਬੱਚਾ ਮਰ ਗਿਆ ਸੀ, ਫਿਰ ਤਾਂ ਹੋ ਗਿਆ ਕੰਮ ਹਨਾ।
ਹਾਂ ਹਾਂ ਹਾਂਜੀ
ਲਿਆਈ ਕੱਢੀ ਸੋਹਣੀ ਬਹੁਤ ਆ ਝੋਟੀ ਹਨਾ, ਜਮਾਂ ਹਰਪ੍ਰੀਤ ਤੇਰੇ ਵਰਗੀ ਆ ਯਾਰ ਹਨਾ।
ਹਾਂਜੀ।
ਨਹੀਂ ਠੀਕ ਆ ਯਾਰ ਬਾਈ ਹਰਪ੍ਰੀਤ ਵੀਰੇ, ਤੋਰਦਾ ਤੋਰਦਾ ਬਾਈ। ਹਰਪ੍ਰੀਤ ਸਿੰਗੀ ਸੁੰਗੀ ਬੜੀ ਕਮਾਲ ਆ ਹਨਾ। ਇੱਕ ਵਾਰੀ ਹੋਰ ਮੋੜੀ ਪਿੱਛੇ ਨਹੀਂ ਯਾਰ। ਲੈ ਤੇਲ ਤੂਲ ਕਿਹੜਾ ਲੈ ਡਾਵਰਾ ਬਣਾ ਇਹਦੇ ਤੇ ਮਲਿਆ ਅੱਜ ਹੈ
ਨਾ ਨਾ, ਇਹ ਤੇਰੇ ਪਿੰਡੇ ਹੀ ਇਹੋ ਜਿਹੇ ਆ ਮਈਆਂ ਦੇ, ਹੈ ਹੀ ਬਾਹਲੀਆਂ ਚੰਗੀਆਂ।
ਜਲ ਵਰਗੀ ਕਾਲੀ ਆ ਹਨਾ।
ਹਾਂ,
ਬੜੀ ਜਾਤ ਦੀ ਝੋਟੀ, ਲੇਵਾ ਬੜਾ ਬਣਾਉਂਦੀ ਹੋਊਗੀ ਬਾਈ ਹੈ।
ਬਟਨ ਵਾਲੀ ਆ
ਬਟਨ ਵਾਲੀ ਫਿਰ ਤਾਂ।
ਬਟਨ ਆ ਚੱਡੇ ਤੇ।
ਯਾਰ ਇਹ ਬਟਨਾਂ ਦਾ ਕੋਈ ਫਾਇਦਾ ਹੁੰਦਾ ਬਈ ਯਾਰ?
ਹਾਂ, ਇਹ 6 ਥਣਾਂ ਦੇ ਬਰਾਬਰ ਜਾਂਦੀਆਂ, ਜਿਵੇਂ ਮੰਨ ਲਾ ਉੱਥੋਂ ਤੱਕ ਚੱਡਾ ਜਾਣਾ ਹੀ ਜਾਣਾ ਜਿੱਥੇ ਬਟਨ ਆ।
ਬਹੁਤ ਬਈ।
ਜਿੱਥੇ ਬਟਨ ਆ।
ਹਾਂ, ਉਹ ਨਿਸ਼ਾਨੀ ਵੀ ਉੱਥੇ ਜਿਵੇਂ ਆਮ ਗਾਈਆਂ ਤੇ ਨਹੀਂ ਹੋ ਜਾਂਦੀ ਪੋਟ, ਉਹ ਚੀਜ਼ ਹੁੰਦੇ ਬਟਨ।
ਬਟਨ ਵੀ ਬਟਨ ਵਾਲੀ ਮੈਂਹ ਦੁੱਧੋਂ ਖਰੀ ਹੁੰਦੀ ਕਹਿੰਦੇ ਨਾ।
ਹਾਂ, ਉਹ ਚੱਡਾ ਉੱਥੋਂ ਤੱਕ ਜਾਊ।
ਅੱਛਾ ਹੁਣ ਐਂ ਦੱਸ ਮੈਨੂੰ ਹਰਪ੍ਰੀਤ ਵੀ ਇਹਦਾ ਰੇਟ ਬਾਈ ਕਿਤੇ?
ਇਹਦਾ ਮੁੱਲ 80 ਆ,
ਪੱਕੀ ਗੱਲ ਆ? ਦੇਣੀ ਕਿੰਨੇ ਦੀ ਆ?
78 ਦੀ।
ਦੋ ਐਣੇ ਆਪਾਂ 2500 ਕੇ ਘਟਣਾ ਹੁੰਦਾ ਯਾਰ, ਉਹਦੇ ਨਾਲ ਲੈਣ ਵਾਲੀ ਗੱਲ ਐ ਕਾਹਤੋਂ ਕਰਦਾ ਹਰਪ੍ਰੀਤ ਯਾਰ?
ਇਹ ਤੇਰਾ ਮਾਣ ਆ ਸਰਬੇ ਅੱਜ
ਅੱਡ
77 ਦੀ ਝੋਟੀ ਦੇ ਦੂੰਗਾ ਸਰਬੇ, ਇੰਨੇ ਦੀ ਹੋਈ ਹੋਣੀ ਆ।
ਜਿਹਦਾ ਤੇਰਾ ਦਿਲ ਮੰਨਿਆ ਤਾਂ ਦੀਦੀ 75,000 ਦੀ ਝੋਟੀ ਆ, ਕਿਉਂਕਿ ਬਾਈ ਉਹ ਵੀ ਸ਼ੌਕੀਨ ਤੇ ਪਿੱਠ ਪੁੜਾ ਜਿਹੜਾ ਲੈ ਗਿਆ ਤਿਆਰੀ ਦੇ ਵਿੱਚ ਕਰਮ ਵਾਲੀ ਕੋਈ ਨਾ ਕੋਈ ਕਰੂਗੀ ਹਨਾ।
ਹਾਂ,
ਪੂਛੋਂ ਥੋੜੀ ਜਿਹੀ ਮਾਲਾ ਹੈਗੀ ਆ ਹਨਾ ਬਾਈ
ਪੂਛ ਹੈਗੀ ਆ ਬਈ, ਖੁੱਚਾ ਤਿੱਕਰ ਆਉਂਦੀ ਪੂਰੀ, ਖੁੱਚਾਂ ਤਿੱਕਰ ਲੈ।
ਹੈਂ। ਹਾਂ ਆਉਂਦੀ ਆ ਦੁਬਾਰਾ ਮਿਣੀ ਹੈ ਨਾ, ਅੱਧੀ ਤਾਂ ਤੂੰ ਗਿੱਠ ਹੀ ਲਾ ਗਿਆ ਨਾਲ।
ਹਾਂ
ਹਾਂ ਹਾਂ ਸਹੀ ਗੱਲ ਆ ਬਾਈ, ਕਲੀਅਰ ਕਰ ਇਹਦੇ ਵਿੱਚ ਕਾਹਦੀ ਗੱਲ।
ਨਹੀਂ ਖੜ ਜਾ ਬੱਤ, ਇਹ ਲੈ
ਫੇਰ ਉਹੀ ਗੱਲ ਕੀਤੀ, ਪੰਜ ਉਂਗਲਾਂ ਤੂੰ ਥੱਲੇ ਕੀਤੀਆਂ ਹੁਣ।
ਨਹੀਂ ਲੈ ਆਈਂ ਵਿਖਾ ਦੇ, ਲੈ ਖੁੱਚਾ ਤਿੱਕਰ।
ਹਾਂ ਹਾਂ ਹੁਣ ਵੇ ਹਾਂ ਤਾਂ ਹੋਈ ਨਾ ਕਲੀਅਰ। ਹਾਂ ਨਹੀਂ ਠੀਕ। ਅੱਛਾ 75 ਦੀ ਜਾਣਦਾ?
ਨਹੀਂ ਹੋਣੀ ਸਰਬੇ,
ਨਹੀਂ ਨਹੀਂ ਮੈਂ ਨਹੀਂ, 75,500 ਵੀ ਨਹੀਂ ਦੇਣਾ ਇਹਦਾ ਯਾਰ, ਗੱਲ ਖਤਮ ਬਸ। ਹਾਂ ਨਾ 75,500 ਵੀ ਨਹੀਂ ਦੇਣਾ।
76,000 ਦੀ ਦੇ ਦਾਂਗੇ।
ਹੋਰ ਦੱਸ, 75,099 ਰੁਪਈਏ ਵੀ ਨਹੀਂ ਮਿਲਣੇ ਤੈਨੂੰ, ਕਤਲ ਖਤਮ। ਨੰਬਰ ਦੱਸ ਕਿਹੜਾ ਭੁੱਲ ਗਿਆ, ਦੱਸੀ ਨੰਬਰ ਬਾਈ।
86998 86877, 86998 86877।
ਇੱਕ ਵਾਰੀ ਹੋਰ ਬੋਲ। ਅੱਛਾ ਨੰਬਰ 8699987877, 8699987877 ਬਾਈ ਇਹਦਾ ਬਾਈ ਦਾ ਨੰਬਰ ਆ। ਅੱਛਾ ਫੋਨ ਨੰਬਰ ਤੂੰ ਭੁੱਲ ਜਾਣਾ ਤੇ ਮੱਝਾਂ ਦੇ ਰੇਟ ਨਹੀਂ ਭੁੱਲਦਾ, ਉਹਦਾ ਤੂੰ ਮਿੰਟਾਂ 'ਚ ਕਰ ਦੇਣਾ, 90 ਲੈਣਾ ਤੇ 85 ਲੈਣਾ, ਇਹ ਨਹੀਂ ਭੁੱਲਦਾ ਤੂੰ। ਨੰਬਰ ਸਕਰੀਨ ਤੇ ਆ, ਪਿੰਡ ਛੋਟਾ ਘਰ ਤੇ ਜ਼ਿਲ੍ਹਾ ਮੋਗਾ।